ਜਿੰਦਾਬਾਦ।
ਆਓ, ਪੂਰਾ ਏਰੀਆ ਕਵਰ ਕਰਨਾ।
ਮਾੜੇ ਮਾੜੇ ਹੋਰ ਪਿੱਛੇ ਨੂੰ।
ਰਵਿਦਾਸ ਗੁਰੂ ਘਰ ਦਾ ਘਲੇਟਾ ਪਿੰਡ, ਪਿੰਡ ਘਲੇਟਾ, ਫਿਲੌਰ ਹਲਕਾ, ਨੇੜੇ ਗੁਰਾਇਆ। ਫਿਲੌਰ ਦੀ ਗੁਰੂ ਘਰ ਦਾ ਗੁਰੂ ਘਰ ਬਣਿਆ। 4 ਸਾਲ ਪਹਿਲਾਂ ਉੱਥੇ, ਉਹਦਾ 5 ਸਾਲ ਪਹਿਲਾਂ ਮਤਾ ਸੀ। ਚਾਰ ਸਾਲ ਚਾਰ ਦੀਵਾਰੀ ਤੇ ਉਹਦਾ ਰੈਵਨਿਊ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰੂ ਘਰ, ਜਿਹੜਾ ਪੰਜਾਬ ਦੀ ਸਰਕਾਰ ਦੀ ਸ਼ਹਿ ਤੇ ਪੰਜਾਬ ਦੀ ਸਰਕਾਰ ਦੁਆਰਾ ਉਹ ਗੁਰੂ ਘਰ ਦੀ ਚਾਰ ਦੀਵਾਰੀ ਢਾਈ ਗਈ। ਉਹ ਗੁਰੂ ਘਰ ਦੀ ਜਗ੍ਹਾ ਜਿਹੜੀ ਪੰਚਾਇਤ ਨੇ ਸਰਬਸੰਮਤੀ ਦੇ ਨਾਲ ਮਤਾ ਪਾਇਆ ਔਰ ਉਸ ਤੋਂ ਬਾਅਦ ਪੰਜਾਬ ਦਾ ਜਿਹੜਾ ਰੈਵਨਿਊ ਰਿਕਾਰਡ ਹੈ, ਉਹਦੇ ਵਿੱਚ ਗੁਰੂ ਰਵਿਦਾਸ ਜੀ ਗੁਰੂ ਘਰ ਦੇ ਨਾਂ ਤੇ ਉਹ ਜਗ੍ਹਾ ਆ। ਪੰਜਾਬ ਦੀ ਹਕੂਮਤ ਜਿੱਥੇ ਸਾਰੇ ਵਰਗਾਂ ਨਾਲ ਧੱਕਾ ਕਰ ਰਹੀ ਹੈ, ਉੱਥੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰੂ ਘਰ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ, ਸ੍ਰੀ ਗੁਰੂ ਕਬੀਰ ਸਾਹਿਬ ਜੀ ਦਾ ਧਾਰਮਿਕ ਸਥਾਨ ਬਟਾਲੇ ਦੇ ਅੰਦਰ ਔਰ ਬਠੋਈ ਦੇ ਅੰਦਰ ਜਿਹੜੇ ਜ਼ਮੀਨੀ ਪੰਚਾਇਤੀ ਲੈਂਡ ਸੀ, ਜਿਹਦੇ ਪੈਸੇ ਵੀ ਜਿਹੜੇ ਗਰੀਬ ਲੋਕਾਂ ਨੇ ਤਾਰੇ, ਉਹਨਾਂ ਨੂੰ ਉਹ ਜ਼ਮੀਨ ਨਹੀਂ ਦੇ ਰਹੀ। ਔਰ ਸਾਡੇ Nawanshahr ਦੇ ਅੰਦਰ ਜਿਹੜਾ ਬਲਾਕ ਔੜ ਹੈ, ਉਹਨੂੰ ਖਤਮ ਕੀਤਾ ਗਿਆ, ਉਹਨੂੰ ਬਹਾਲ ਕਰਨ ਲਈ। ਔਰ ਪੰਜਾਬ ਦੇ ਅੰਦਰ ਬਹੁਤ ਸਾਰਾ ਇਲਾਕਾ ਹੜ੍ਹਾਂ ਦੀ ਮਾਰ ਹੇਠ ਹੈ ਔਰ ਸਾਡੇ ਇਲਾਕੇ ਦੇ ਅੰਦਰ ਵੀ ਜਿਹੜੀਆਂ ਫਸਲਾਂ ਦਾ ਨੁਕਸਾਨ ਹੋਇਆ, ਲੋਕਾਂ ਦੇ ਮਕਾਨ ਡਿੱਗੇ ਆ। ਇਸ ਕਰਕੇ ਅਸੀਂ ਅੱਜ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਆਏ ਆ ਕਿ ਜਿਹੜਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰੂ ਘਰ ਤੋੜਿਆ ਗਿਆ, ਪੰਜਾਬ ਦੀ ਸਰਕਾਰ ਮਾਫੀ ਮੰਗੇ ਔਰ ਉਸ ਥਾਂ ਤੇ ਗੁਰੂ ਘਰ ਦੀ ਉਸਾਰੀ ਕਰਾਵੇ ਔਰ ਜਿੰਨੇ ਵੀ ਪੰਜਾਬ ਦੇ ਅੰਦਰ ਅਟਰੋਸਿਟੀਜ਼ ਹੋ ਰਹੀਆਂ, ਉਹਨਾਂ ਨੂੰ ਰੋਕਣ ਦਾ ਯਤਨ ਕਰੇ। ਅੱਜ ਬਹੁਜਨ ਸਮਾਜ ਪਾਰਟੀ ਸਾਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਸਾਡੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਇੰਚਾਰਜ ਰਣਧੀਰ ਸਿੰਘ ਬੈਨੀਵਾਲ ਜੀ ਦੀ ਅਗਵਾਈ ਦੇ ਅੰਦਰ ਇਹ ਮੈਮੋਰੰਡਮ ਅੱਜ ਮਾਨਯੋਗ ਗਵਰਨਰ ਸਾਹਿਬ ਨੂੰ ਡੀਸੀ ਰਾਹੀਂ ਭੇਜ ਰਹੇ ਹਾਂ, ਤਾਂ ਜੋ ਇਹਦਾ ਜਲਦ ਤੋਂ ਜਲਦ ਗੁਰੂ ਘਰ ਦਾ ਜਿਹੜਾ ਹੱਲ ਕੀਤਾ ਜਾਵੇ। 7 ਤਰੀਕ ਨੂੰ ਗੁਰਾਇਆਂ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰੂ ਘਰ ਬਣਾਉਣ ਦੇ ਲਈ ਜਿਹੜਾ ਅਗਲਾ ਵੱਡਾ ਦੁਆਬੇ ਲੈਵਲ ਦੀ ਜਿਹੜੀ ਰੈਲੀ ਆ, ਉਹ ਕੀਤੀ ਜਾ ਰਹੀ ਹੈ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਉਸ ਵਿੱਚ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ। ਧੰਨਵਾਦ। ਜੈ ਭੀਮ, ਜੈ ਭਾਰਤ।
ਠੀਕ।